ਤਿਉਹਾਰਾਂ ਦੇ ਸੀਜ਼ਨ ਵਿੱਚ ਹਰ ਕੋਈ ਆਪਣੇ ਘਰਾਂ ਵਿੱਚ ਵੱਖ-ਵੱਖ ਤਰ੍ਹਾਂ ਦੇ ਪਕਵਾਨ ਬਣਾਉਂਦਾ ਹੈ ਅਤੇ ਇਹਨਾਂ ਤਿਉਹਾਰਾਂ ਨੂੰ ਮਨਾਉਂਦਾ ਹੈ, ਪਰ ਕੁਝ ਲਾਲਚੀ ਲੋਕ ਆਪਣੇ ਫਾਇਦੇ ਲਈ ਆਮ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਨੇ, ਜਿਸ ਦੀ ਇੱਕ ਹੋਰ ਮਿਸਾਲ ਉਸ ਸਮੇਂ ਸਾਹਮਣੇ ਆਈ ਜਦ ਸਿਹਤ ਵਿਭਾਗ ਵੱਲੋਂ ਪੁਲਿਸ ਦੀ ਮਦਦ ਨਾਲ ਨਕਲੀ ਦੇਸੀ ਘਿਓ ਬਣਾਉਣ ਵਾਲਿਆਂ ਦਾ ਪਰਦਾਫਾਸ਼ ਕੀਤਾ ਗਿਆ। ਜਾਣਕਾਰੀ ਅਨੁਸਾਰ ਇਹ ਲੋਕ ਰਿਫਾਈਨਡ ਅਤੇ ਡਾਲਡਾ ਨੂੰ ਮਿਕਸ ਕਰਕੇ ਲੋਕਾਂ ਨੂੰ ਪਾਗਲ ਬਣਾਉਂਦੇ ਸਨ ਅਤੇ ਦੇਸੀ ਘਿਓ ਦੇ ਨਾਮ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਸਨ। ਫਿਲਹਾਲ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਇੱਥੇ ਆ ਕੇ ਇਹ, ਅਹ, ਪਿੰਡਾਂ 'ਚ ਜਾ ਕੇ ਵੇਚਦੇ ਹੁੰਦੇ ਸੀਗੇ।
ਸਰ, ਹੁਣ ਸਿਹਤ ਵਿਭਾਗ ਦੀ ਟੀਮ ਵੀ ਪਹੁੰਚੀ ਤੁਸੀਂ?
ਉਹ ਟੀਮ ਆ ਗਈ, ਉਹ ਸੈਂਪਲ ਲੈ ਰਹੀ ਹੈ ਤੇ ਉਹ ਅੱਗੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੋਏਗੀ ਤੇ ਕਾਰਵਾਈ ਜੋ ਵੀ ਹੋਏਗੀ ਕਾਨੂੰਨੀ, ਉਹ ਕੀਤੀ ਜਾ ਰਹੀ ਹੈ।
ਸਰ, ਕਿੰਨੇ ਕ ਪੈਕਟ ਹੈ ਜਿਹੜੇ ਇਹ ਅ, ਕਿੰਨੇ ਕੁ ਵਜ਼ਨ ਦੇ?
ਤਕਰੀਬਨ ਅ, ਗਿਣਤੀ ਚੱਲ ਰਹੀ ਹੈ ਹਲੇ ਤੇ ਤਕਰੀਬਨ ਅਪਰੋਕਸੀਮੇਟਲੀ ਦੋ ਸੌ ਪੈਕੇਟ ਦੇ ਕਰੀਬ ਜਿਹੜੇ ਡੱਬੇ ਆ ਇੱਕ ਇੱਕ ਲੀਟਰ ਦੇ ਉਹ ਹੈਗੇ ਆ, ਦੋ ਸੌ ਲੀਟਰ ਦੇ ਕਰੀਬ ਹੈਗਾ।
ਸਰ, ਕੋਈ ਕੈਮੀਕਲ ਵਗੈਰਾ ਵੀ ਕੋਈ ਅੰਦਰ ਪਿਆ ਸੀ ਜਿਹੜੇ?
ਹਾਂ, ਹੈਗਾ, ਕੈਮੀਕਲਸ ਵੀ ਹੈ, ਰਿਫਾਈਨਡ ਵੀ ਤੇ ਡਾਲਡਾ ਵੀ ਹੈਗਾ, ਉਹ ਤਿਆਰ ਕੀਤਾ ਗਿਆ ਤੇ ਜਿਹੜਾ ਤਿਆਰ ਕੀਤਾ ਹੋਇਆ ਘਿਓ ਆ ਉਹਦੇ ਵੀ ਦੋ ਸੌ ਡੱਬੇ ਦੇ ਕਰੀਬ ਬਰਾਮਦ ਹੋਏ।
ਸਰ, ਇਹ ਘਰਾਂ 'ਚ ਹੀ ਵੇਚਦੇ ਸੀ ਕਿ ਦੁਕਾਨ ਤੇ ਵੀ?
ਨਹੀਂ, ਇਹ ਪਿੰਡਾਂ 'ਚ ਨ- ਜਾ ਜਾ ਕੇ ਵੇਚਦੇ ਸੀਗੇ ਤੇ ਘਰਾਂ 'ਚ ਵੀ ਵੇਚ ਲੈਂਦੇ ਸੀ, ਜਿਵੇਂ ਜੋ ਸੂਟੇਬਲ ਹੁੰਦਾ ਸੀ ਉਹ ਵੇਚ ਦਿੰਦੇ ਸੀ।
ਸਰ, ਇਹ ਵੀ ਦੇਖਿਆ ਅੰਦਰ ਜਿਹੜੇ ਘਿਓ ਦੇ ਟੀਨ ਵੀ ਪਏ ਆ ਜਿਹੜੇ ਕਾਫੀ ਅ, ਹੱਥ ਦੇ ਵਿੱਚ ਜਿਹੜੇ ਪਏ ਆ, ਇਹ ਵੀ ਕੀ ਇੱਥੇ ਗਲਤੀ ਤਿਆਰ ਹੋ ਰਿਹਾ ਸੀਗਾ ਕਿ?
ਨਹੀਂ, ਟੀਮ ਤੋਂ ਹੀ ਤਿਆਰ ਕਰਦੇ ਸੀ ਨਾ। ਬਾਕੀ ਹਲੇ ਇਨਵੈਸਟੀਗੇਸ਼ਨ ਜਾਰੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਸਾਰੀਆਂ ਗੱਲਾਂ ਸਾਹਮਣੇ ਆਉਣਗੀਆਂ ਕਿ ਕੀ ਹੁੰਦਾ ਸੀ, ਕੀ ਨਹੀਂ ਹੁੰਦਾ ਸੀ ਸੈਕਟਰ।
ਸਾਰਾ ਪੈਕੇਜਿੰਗ ਮਟੀਰੀਅਲ ਪਲੱਸ ਇਹਦੀ ਜਿਹੜੀ ਅਡਲਟਰੈਂਟ ਵਗੈਰਾ, ਪਲੱਸ ਈਵਨ ਜਿਹੜਾ ਮਿਕਸ ਪ੍ਰੋਡਕਟ ਪਿਆ ਹੈਗਾ, ਉਹਨੂੰ ਸੀਲ ਕਰਕੇ ਇੱਥੇ ਲਿਆਵਾਂਗੇ।
ਸਰ, ਇਹ ਪਤਾ ਲੱਗ ਸਕਿਆ ਵੀ ਇਸ ਅ, ਕਿੱਥੇ ਸਪਲਾਈ ਕਰਦੇ ਸੀ?
ਤੇ ਉਹ ਹਜੇ ਕਾਰਵਾਈ ਅਧੀਨ ਹੈ। ਜਿਹਦੇ ਨਾਲ ਬੱਚੇ ਅ, ਬੰਦੇ ਆਪਣੇ ਚਾਰ ਬੰਦੇ ਜਿਹੜੇ ਇਹਨਾਂ ਨੇ ਪੁਲਿਸ ਵੱਲੋਂ ਫੜੇ ਗਏ ਹੈਗੇ, ਉਹਨਾਂ ਵੱਲੋਂ ਚਾਰਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ, ਪਲੱਸ ਜਿੰਨੀ ਜਾਣਕਾਰੀ ਸਾਨੂੰ ਮਿਲੇਗੀ ਵੀ ਕਿੱਥੇ ਕਿੱਥੇ ਸਪਲਾਈ ਕੀਤੀ ਹੈਗੀ, ਜੇ ਆਊਟਸਾਈਡ ਡਿਸਟ੍ਰਿਕਟ ਕੀਤੀ ਹੈਗੀ ਤਾਂ ਆਊਟਸਾਈਡ ਡਿਸਟ੍ਰਿਕਟ ਨੂੰ ਅਵੇਅਰ ਕਰਕੇ ਵੀ ਇੱਥੇ ਇੱਥੇ ਪ੍ਰੋਡਕਟਸ ਦੀ ਸਪਲਾਈ ਹੋਈ ਹੈ, ਤਾਂ ਉਹ ਉਹਨਾਂ ਨੂੰ ਦੱਸ ਕੇ ਆਪਾਂ ਉੱਥੇ ਵੀ ਸੈਂਪਲਿੰਗ ਕਰਵਾ ਸਕਦੇ ਹਾਂ।
ਸਰ, ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਲਗਾਤਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਪ੍ਰੋਡਕਟ ਜਿਹੜੇ ਤਿਆਰ ਕੀਤੇ ਜਾਂਦੇ ਨੇ, ਲੋਕਾਂ ਦੀ ਜ਼ਿੰਦਗੀ ਦੇ ਨਾਲ ਜਿਹੜਾ ਖਿਲਵਾੜ ਕੀਤਾ ਜਾ ਰਿਹਾ ਉਸ ਬਾਰੇ?
ਹਾਂਜੀ, ਨਹੀਂ, ਉਹ ਇਹ ਇਦਾਂ ਦੇ ਐਲੀਮੈਂਟ ਜੀ ਸਾਰੇ ਸਮਾਜ ਦੇ ਵਿੱਚ ਹੁੰਦੇ ਹੀ ਹੁੰਦੇ ਹੈਗੇ। ਪਲੱਸ ਜਿਵੇਂ ਜਿਵੇਂ ਆਪਾਂ ਨੂੰ ਜਾਣਕਾਰੀ ਹੈ ਇਹ ਸ- ਇਹ, ਅ, ਜਿਹੜਾ ਮੇਰਾ ਮੰਨਣਾ ਹੈ ਕਿ ਜਿੰਨਾ ਟਾਈਮ ਕੰਜ਼ਿਊਮਰ ਅਵੇਅਰ ਹੁੰਦਾ ਹੈਗਾ, ਉਸ ਤੋਂ ਵੱਡੀ ਈਵਨ ਮਹਿਕਮਾ ਵੀ ਉੱਦਾਂ ਓਨਾ ਇਫੈਕਟਿਵ ਨਹੀਂ ਹੋਏਗਾ ਜਿੰਨਾ ਟਾਈਮ ਕੰਜ਼ਿਊਮਰ ਇਫੈਕਟਿਵ ਨਹੀਂ ਹੋਏਗਾ। ਪਲੱਸ ਆਪਣੇ ਏਰੀਏ ਆਪਾਂ ਆਪਣੇ ਪੰਜਾਬ ਦੇ ਖਿੱਤੇ ਵਿੱਚ ਦੇਖੀਏ ਤਾਂ ਕੰਜ਼ਿਊਮਰ ਕਾਫੀ ਹੱਦ ਤੱਕ ਐਜੂਕੇਟਡ ਆ, ਇਸੇ ਲਈ ਉਹ ਇੰਨਾ ਅਵੇਅਰ ਰਹਿ ਕੇ ਅ, ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਇਨਫੋਰਮ ਕਰ ਦਿੰਦਾ ਵੀ ਆਹ ਪ੍ਰੋਡਕਟ ਇੰਨੇ ਦਾ ਵਿਕ ਰਿਹਾ ਤੇ ਕਿਉਂ ਵਿਕ ਰਿਹਾ ਇਹ, ਇਸੇ ਲਈ ਕਿਉਂਕਿ ਅਵੇਅਰ ਬਹੁਤ ਹੈ ਪ੍ਰੋਡਕਟ।
ਕਿੱਥੋਂ ਦੇ ਲੋਕ ਨੇ ਇਹ ਜਿਹੜੇ ਕਰ ਰਹੇ?
ਸਰ, ਹੁਣ ਤੁਹਾਡੇ ਵੱਲੋਂ ਕੀ
ਇਹ ਜਿੰਨਾ ਕੁ ਪਤਾ ਲੱਗਿਆ, ਇਹ ਯੂਪੀ ਨਾਲ ਬਿਲੋਂਗ ਕਰਦੇ ਨੇਗੇ ਤੇ ਇਹ ਫਿਰ ਇਹਨਾਂ ਬਾਕੀ ਹੁਣ ਪ੍ਰੋਡਕਟ ਦੀ ਜਿਹੜੀ ਪ੍ਰੋਸੈਸ ਹੈ ਉਹ ਬਾਕੀ ਕਰ
ਕਿੰਨਾ?
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Check Trade platform w w w dot checktrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।